ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਸ਼ੀ, ਵਾਰਡ ਨੰਬਰ ਪੰਜ ਆਜ਼ਾਦ ਉਮੀਦਵਾਰ ਖੜੀ ਕੀਤੀ ਹੈ, ਠੀਕ ਹੈ ਜੀ। ਤੇ ਬਹੁਜਨ ਸਮਾਜ ਪਾਰਟੀ ਕਾਂਗਰਸ ਵੱਲੋਂ ਸਮਰਥਨ ਹੈਗਾ ਆ ਤੇ ਆਪ ਸਾਰੇ ਵੋਟਰਾਂ ਨੂੰ, ਸਪੋਰਟਰਾਂ ਨੂੰ ਬੇਨਤੀ ਹੈ ਕਿ ਇੱਕੀ ਤਰੀਕ ਨੂੰ, ਸ਼- ਦਿਨ ਸ਼ਨੀਵਾਰ ਨੂੰ ਆਪਣਾ ਕੀਮਤੀ ਵੋਟ ਪਾ ਕੇ ਸਾਥ ਦਿਓ। ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ ਜੀ। ਮੈਂ ਬਸਪਾ ਪ੍ਰਧਾਨ ਗੁਰਾਇਆ ਜੀ। ਸਾਡੇ ਉਮੀਦਵਾਰ ਸ਼ਸ਼ੀ ਜੀ, ਜਿਹੜੇ ਕਿ ਅ, ਰਾਮਗੜ੍ਹ ਮਹੱਲਾ ਵਾਰਡ ਨੰਬਰ ਪੰਜ ਤੋਂ ਖੜੇ ਨੇ, ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਤੇ ਇੱਕੀ ਤਰੀਕ ਨੂੰ, ਇੱਕੀ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਜਿਹੜੀਆਂ ਵੋਟਾਂ ਦਾ ਟਾਈਮ ਆ, ਤੇ ਸਾਰਿਆਂ ਨੂੰ ਅਪੀਲ ਇਹ ਆ ਕਿ ਵੱਧ ਚੜ੍ਹ ਕੇ ਆਪਾਂ ਇਹਨਾਂ ਨੂੰ ਵੋਟਾਂ ਪਾਈਏ ਇੱਕੀ ਤਰੀਕ ਨੂੰ। ਤੇ ਸਾਰਿਆਂ ਦਾ ਧੰਨਵਾਦ ਹੈ ਜੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਾਂਗਰਸ ਦਾ ਇੱਕ ਸੀਨੀਅਰ ਆਗੂ ਹਾਂ ਤੇ ਅਸੀਂ ਕਾਂਗਰਸ ਦੇ ਵੱਲੋਂ ਆਪਣੇ ਆਜ਼ਾਦ ਉਮੀਦਵਾਰ ਸ਼ਸ਼ੀ ਜੀ ਨੂੰ ਆਪਣਾ ਪੂਰਾ ਸਮਰਥਨ ਦਿੱਤਾ ਹੈ ਤੇ ਕਾਂਗਰਸ ਆਪਣਾ ਪੂਰਾ ਜ਼ੋਰ ਲਗਾ ਕੇ ਇਹਨਾਂ ਨੂੰ ਜਿੱਤ ਹਾਸਲ ਕਰਨ ਦੇ ਵਿੱਚ ਪੂਰਾ ਜ਼ੋਰ ਲਗਾਏਗੀ। ਅਤੇ ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਵੀ ਇੱਕੀ ਤਰੀਕ ਸ਼ਨੀਵਾਰ ਨੂੰ ਜੋ ਵੋਟਾਂ ਪੈਣੀਆਂ, ਸਾਰੇ ਜਣੇ ਆ ਕੇ ਵੋਟਾਂ, ਕਾਂਗਰਸ ਵਾਲਿਆਂ ਨੂੰ ਵੀ ਕਹਿ ਰਹੇ ਹਾਂ, ਬੀਐਸਪੀ ਵਾਲੇ ਜਿਨ੍ਹਾਂ ਨੇ ਕਿ ਵੀ ਸਾਡੇ ਨਾਲ ਰਲ ਕੇ ਸਾਰਾ ਸਮਰਥਨ ਦਿੱਤਾ ਇਹਨਾਂ ਨੂੰ, ਆਪਾਂ ਇਹਨਾਂ ਨੂੰ ਰੱਜ ਵੱਜ ਕੇ ਜਿਤਾ ਕੇ ਤੇ ਇੱਥੇ ਲੈ ਕੇ ਆਈਏ ਤੇ ਇਸ ਇਲਾਕੇ ਦੇ ਵਿੱਚ ਕੋਈ ਬਿਹਤਰੀ ਦੇ ਕੰਮ ਕਰਨੇ।